ਏ ਬਾਈ ਟਰਨਾਟ ਬੁੱਲਦੀ ਹੈ ਜਿਹੜਾ ਬੀਐਫਏ ਦਾ ਪ੍ਰਧਾਨ ਪਿੰਦੀ ਸਿੱਧੂ ਜੀ ਪਿੰਦੀ ਸੀਮਨ ਲੈਣਾ ਆਪਾਂ ਆਪਾਂ ਨੂੰ ਸ਼ੌਂਕ ਕਰਕੇ ਆਪਾਂ ਡਾਇਰੈਕਟ ਗਏ ਸੀ ਆਪਣਾ 10000 ਰੁਪਿਆ ਲੱਗ ਗਿਆ ਸੀਗਾ ਕੋਸਟ ਕਰਾਈ ਪਾੜੇ ਦਾ 6000 ਉਹਨਾਂ ਦੀ ਫੀਸ ਸੀ ਬਾਈ ਬਾਕੀ ਫੀਸ ਠੀਕ ਹੈ ਫਿਰ ਇਹ ਬਾਈ ਹਾਂ ਸਿੰਗ ਦਿਗਾਤੀ ਸੀ ਇਹ ਆਪਾਂ ਬਾਅਦ ਚ ਦੱਸਾਂਗੇ ਆਪਣੇ ਨਾ ਮੰਨ ਕੇ ਚਲੋ ਜਿਹੜੀ ਉਹ ਵੱਡੀ ਜਿਹੜੀ ਕ੍ਰਾਂਤੀ origignal ਮੱਝ ਸੀਗੀ ਬਾਈ ਪੀਡੀਐਫ ਤੇ ਮੇਲਿਆਂ ਤੇ ਮਤਲਬ ਦੁੱਧ ਜਿਵਾਉਂਦੀ ਰਹੀ ਹੈ 24 25 24 25 ਹਨਾ ਹਾਂ ਉਹਦੀ ਧੀ ਦੀ ਧੀ ਆ ਉਹ ਇਹਦੀ ਨਾਨੀ ਸੀ ਹਾਂ ਬਾਈ ਠੀਕ ਅਕੀਮ ਦਾ ਮਨ ਕੇ ਚਲੇ ਉਦਾਂ ਹੀ ਹੁੰਦੀਆਂ ਨੇ ਯਾਰ ਮੀਰ ਦੇ ਤਾਂ ਚੰਗੀ ਆ ਨਾ ਹਾਂ ਬਾਈ ਹੁਣ ਸਿਰੇ ਦਾ ਸੀਮਨ ਮੰਨ ਕੇ ਚੱਲੋ ਲੱਗਿਆ ਵਾਗਾ ਕਿਉਂਕਿ ਮਲਕੀ ਮੱਝ ਦੀ ਨਾ ਮੰਨ ਕੇ ਚੱਲੋ ਸਾਰੇ ਸੂਏ ਦੀ ਲਾਈਵ ਚੁਾਈ ਹੋਈ ਆ ਸਾਢੇ 2 ਪੌਣੇ 21 ਕਿਲੋ ਦੁੱਧ ਦੇਣੇ ਤਿੰਨ ਸਨਾਂ ਦੇ ਵਿੱਚੋਂ ਕੱਢਿਆ ਇਹਦੀ ਮਤਲਬ ਪਿੰਡੀ ਦੇ ਚੈਨਲ ਤੇ ਲਾਈਵ ਮਿਲਕਿੰਗ ਹੋਈ ਹੋਈ ਵੀ ਆ ਉਹੀ ਤੇ ਮਸ਼ਹੂਰ ਮੱਝ ਆ ਬੀਬੋ ਦੀ ਧੀ ਆ ਜਿਹੜੀ ਹੁਣ ਇਸ ਵਕਤ ਡਾਕਟਰ ਬਲਜਿੰਦਰ ਤੋ ਲਾਗੀ ਦਰਾਜ ਦੇ ਵਿੱਚ ਹਾਂ ਉਹਦਾ ਮਤਲਬ ਰੁੜਕੀ ਵਾਲਿਆਂ ਦੇ ਘਰੇ ਉਹਨਾਂ ਦਿਨਾਂ ਦੇ ਵਿੱਚ ਹੁਣ ਚੱਲ ਪਿਆ ਬੂਸਟਨ ਵਗੈਰਾ ਦਾ ਹੋਇਆ ਹੋ ਬਈ ਵੀ ਬੋਲ ਆਈ ਨਹੀਂ ਆ ਵੀ ਇਹ ਕਹਿਣ ਦੀ ਗੱਲ ਨਹੀਂ ਫੇਕ ਆ ਇਹ ਮੰਨ ਕੇ ਚੱਲੋ ਲਾਈ ਮਿਲਕਿੰਗ ਆਈ ਮੱਜਾਂ ਨਹੀਂ ਹੋਈਆਂ ਮੀਆਂ ਹਾਂ ਇਹਦਾ ਸਾਰੇ ਭਰਾ ਇਹਨਾਂ ਤਾਂ ਜਾਣਦੀ ਹੈਗੀ ਦੀ ਦੀਪ ਪੰਜਾਬੀ ਵਾਲਾ ਕੱਟਾ ਇਹਦਾ ਲੈ ਕੇ ਗਿਆ ਵਾ ਹਾਂ ਲੈ ਕੇ ਗਿਆ ਸੀ ਲੈ ਕੇ ਗਿਆ ਬੱਤ ਤੇ ਆ ਕੱਟੀ ਆਗੀ ਟੈਂਕ ਵਾਲੀ ਦੀ ਇਹ ਕੱਟੀ ਆ ਟੈਂਕ ਵਾਲੀ ਦੀ ਹਾਂ ਇਹ ਬਈ 18 ਕਿਲੋ ਦੁੱਧ ਤੱਕ ਆਪਣੇ ਕੋਲ ਗਈ ਵੀ ਆ ਇਹ ਘਰ ਦੀ ਬਰੀਡ ਦੇ ਵਿੱਚੋਂ ਮੱਝ ਆ ਬਹੁਤ ਵਧੀਆ ਮੱਝਾਂ ਬੱਚੇ ਦੇ ਨਾਲ ਅ ਅ ਮਤਲਬ ਆਪਣੇ ਹਾਂਜੀ ਦੋਸਤੋ ਸਾਰੀ ਗਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਧਾੜੀ ਵਾਲ ਡੈਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪਰਾ ਤਸੀਲ ਰਾਮਪਰਾਪੂ ਦਾ ਜ਼ਿਲ੍ਹਾ ਬਟੰਡਾ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪਿੰਡ ਆਦਮਪਰੇ ਤੋਂ ਆਪਾਂ ਦੋ ਨੂਰੀਆ ਵੀ ਘੋਟਣਾਂ ਦੀ ਲਾਈਵ ਵਿੱਚ ਮਿਲ ਕੇ ਜਾ ਰਹੇ ਹਾਂ ਬਾਈ ਪਿੰਗੀ ਸਿੱਧੂ ਫਾਰਮ ਫਾਰਮ ਤੇ ਫੋਕਸ ਤੇ ਚੱਲ ਰਹੀ ਸੀ ਤੇ ਟਾਲੀਵਾਲ ਡੈਰੀ ਫਾਰਮ ਨਾਲ ਆਪਣੇ YouTube ਚੈਨਲ ਤੇ ਚੱਲ ਰਹੀ ਸੀ ਜੰਦੇ ਬੁੱਲਣਾਂ ਵਿੱਚ ਝੋਟੀਆਂ ਦੋਵੇਂ ਇੱਕ ਤਾਂ ਘਾੜ ਬੋਲਦੀ ਆ ਜਿਹੜਾ ਬਈ ਜੀ ਕੋਲੇ ਹੀ ਆ ਤੇ ਬੋਲ ਉਹਦੀ ਚੋਟ ਥੇ ਲੋ ਆਪਾਂ ਧਰਮਾ ਜੋ ਟ੍ਰਾਂਜਰ ਨੂੰ ਆਪਾਂ ਤੇਲ ਲੈ ਕੇ ਦੀਏ ਇਹਨਾਂ ਝੋਟਿਆਂ ਦੀ ਕੀ ਬੇਟੇ ਲਾ ਨਹੀਂ ਬੱਚੇ ਬੱਚੇ ਇਹਨਾਂ ਦੇ ਮਗਰ ਹਨਾ ਤੇ ਕਿਹੜਾ ਸੂਆ ਦੰਦੋਂ ਕਿਵੇਂ ਆ ਤੇ ਕਿੰਨੀ ਉਮਰਾ ਇਹ ਕਿੰਨਾ ਕਿੰਨਾ ਦੁੱਧ ਆ ਉਹ ਸਾਰੀ ਹੁਣ ਆਪਾਂ ਡਿਟੇਲ ਲੈ ਕੇ ਦਿੰਨੇਗੇ ਤੇ ਵੀਡੀਓ ਆਪਾਂ ਥੋੜੀ ਸ਼ੋਰਟ ਜਿਹਾ ਬਣਾਵਾਂਗੇ ਜਿਆਦਾ ਗੰਉਮੀ ਨਹੀਂ ਕਰਦੇ ਕਿਉਂਕਿ ਆਪਾਂ ਲਾਈਵ ਹਜੇ ਹੋਰ ਚਲਾਉਣਾ ਹੈ ਨਾ ਹਾਂ ਦਾ ਟਾਈਮ ਕਦੇ ਲਾਉਗੇ ਨਹੀਂ ਜੁਕੂ ਨਹੀਂ ਇਹੇ ਦੋ ਤੋਂ ਤਿੰਨ ਹੀ ਦਿਖਾਵਾਂਗੇ ਬਾਕੀ ਜਾਨਵਰ ਸਾਰੇ ਹੋਗੇ ਆ ਤੁਹਾਨੂੰ ਆਪਾਂ ਮੋਟੀ ਮੋਟੀ ਜੀ ਡਿਟੇਲ ਆਪਾਂ ਤੁਹਾਨੂੰ ਲੈ ਦਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆ ਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਣੀ ਸੀ ਤੇ ਘੋਟਣਾਂ ਬਾਰੇ ਆਪਾਂ ਡਿਟੇਲ ਲੈਨੇ ਹਾਂ ਜੀ। ਹਾਂਜੀ ਬਾਈ ਸਾਸੀ ਸਾਸਿਕਾਲ ਬਾਈ ਜੀ। ਆਪਾਂ ਨਾਮ ਆਦਾ ਨਾਮ ਬਾਈ ਹਰਦੀਪ ਸਿੰਘ ਆ ਜੀ। ਪਿੰਡ ਆਦਮਪੁਰਾ ਤਹਿਸੀਲ ਆਰਾਮਪੁਰਾ ਫੂਲ ਜ਼ਿਲ੍ਹਾ ਬਠਿੰਡਾ ਜੀ। ਠੀਕ ਹੈ ਲੋ। ਤੇ ਸਭ ਤੋਂ ਪਹਿਲਾਂ ਬੜੀ ਜੰਮਤ ਕਹਿੰਦਾ ਨਾ ਹਾਂਜੀ ਬਾਈ ਸਾਰੀ ਆਪਣੀ ਟੀਮ ਨੂੰ ਤੇ ਸਾਰੇ ਜਿੰਨੇ ਭਰਾ ਦੇਖਦੇ ਸਾਰਿਆਂ ਨੂੰ ਵਧਾਈਆਂ। ਹਾਂ ਵੀ ਤੁਸੀਂ ਜਿਹੜਾ ਲਾਈਵ ਦੇਖ ਰਹੇ ਹੋ ਉਸ ਤੋਂ ਬਾਅਦ ਹਾਂਜੀ ਕਿਉਂਕਿ ਇੱਕ ਨਹੀਂ ਢੋਲ ਢੋਟ ਮੱਗਣਾ ਹਾਂਜੀ ਬਈ ਕਿਉਂਕਿ ਇੱਕ ਝੋਟੀ ਚੌਣੀ ਓਕੀ ਹੋ ਜਾਂਦੀ ਹੈ ਨਾ ਹਾਂਜੀ ਬਈ ਤੇ ਤੁਸੀਂ ਦੋਵੇਂ ਚਵਾਈ ਕਰਵਾ ਰਹੇ ਹੋ ਹਾਂਜੀ ਬਈ ਇਹ ਝੋਟਨਾ ਦੀ ਆਪਾਂ ਨੂੰ ਪਹਿਲੇ ਨੰਬਰ ਤੇ ਆਪਾਂ ਆ ਝੋਟੀ ਇਸ ਦੇ ਕੋਲ ਜੀ ਇਹ ਇੱਕ ਬੁੱਲ ਦੇਦੀ ਹੈ ਇਹ ਬਈ ਤਰਨਾਟ ਬੁੱਲਦੀ ਹੈ ਜਿਹੜਾ ਬੀਐਫਏ ਦਾ ਪ੍ਰਧਾਨ ਪਿੰਡੀ ਸਿੱਧੂ ਜੀ ਹਾਂਜੀ ਹਾਂਜੀ ਤਰਨਾਟ ਬੋਲਾ ਬਸ ਨਮਾਲੀ ਬਸਤੀ ਜੋ ਗਰਜੰਟ ਵੀ ਰੜਗਿਆਂ ਤੋਂ ਠੀਕ ਹੈ ਇਹ ਉਹਦੀ ਉਹਦੀ ਝੋਟੀ ਹੈ ਜੀ ਇਹ ਮੂਹ ਸ਼ੇਦਾਂ ਦਾ ਤੇ ਮੰਨ ਕੇ ਚੱਲੋ ਹੁਣ ਸੂਈ ਨੂੰ 2.5 ਮਹੀਨੇ ਹੋ ਗਏ ਆ ਜੀ ਤੇ ਇਹਦਾ ਪੀਕ ਲੈਵਲ 1.58 ਕਿਲੋ ਤੱਕ ਆਪਣੇ ਕੋਲ ਗਈ ਸੀ ਤੇ ਉਦੋਂ ਆਪਾਂ ਨੂੰ ਆਏ ਸੀ ਵੀ ਥੋੜਾ ਜਿਹਾ ਜ਼ੋਰ ਲਾ ਕੇ ਹੋਰ ਵੀ ਅੱਪ ਕਰਵਾਵਾਂਗੇ ਤੇ ਉਦੋਂ ਆ ਥੋੜਾ ਇੱਕ ਮਤਨਦਿਆਂ ਦੇ ਵਿੱਚ ਸਾਨੂੰ ਪਤਾ ਬਿਜੀ ਤੇ ਕਣਕ ਕਣਕ ਦੀ ਬੀਜ ਬਜਾਈ ਦਾ ਚੱਲੀ ਜਾਂਦਾ ਸੀ ਤੇ ਉਧਰ ਧਿਆਨ ਹੋ ਗਿਆ ਮੰਨ ਕੇ ਚੱਲੋ 20-25 ਦਿਨ ਉਧਰ ਨਿਕਲ ਗਏ ਸਾਰੇ ਕੰਮ ਦੇ ਵਿੱਚ ਸੋ ਕੰਮਕਾਜ ਵਾਲੇ ਬੰਦੇ ਆ ਤੇ ਫਿਰ ਉਦੋਂ ਬਾਅਦ ਝੋਟੀਆਂ ਰੈਲੀਆਂ ਹੋਊਗੀਆਂ ਜਮੇ ਮੰਨ ਕੇ ਚੱਲੋ ਹੁਣ ਦੁਬਾਰੇ 15 ਦਿਨਾਂ ਦੇ ਸਾਹਮਦੇ ਸੀਗੇ ਤੇ ਝੋਟੀਆਂ ਫਿਰ ਬਹੁਤ ਸੋਹਣੇ ਦੁੱਧ ਦੇ ਸੀਗੇ ਆ ਤਾਂ ਮੰਨ ਕੇ ਚੱਲੋ ਸਵਾ 17 ਹਨਾ ਤੇ ਇੱਥੇ ਕਿ ਜੇ 17 ਸਵਾ 17 ਕਈ ਵਾਰ 100 ਗ੍ਰਾਮ ਘਟ ਵੀ ਜਾਂਦਾ 200 ਮੰਨ ਕੇ ਚੱਲ 17 ਕੋ ਇੱਥੇ ਚਲੀ ਜਾਂਦੀ ਸੀ ਬਾਈ ਠੀਕ ਹੈ ਹਾਂ ਬਾਕੀ ਆਪਾਂ ਲਾਈ ਮਿਲਕਿੰਗ ਦੇ ਵਿੱਚ ਆਪਣਾ ਟਾਈਮ ਤੋਂ ਟਾਈਮ ਜਾਂ ਕੋਈ ਆਏ ਨਹੀਂ ਆ ਜਿਹੜੇ ਭਰਾ ਜਾਣਕਾਰ ਉਹਨਾਂ ਨੂੰ ਤਾਂ ਪਤਾ ਹੈਗਾ ਮੰਨ ਕੇ ਚੱਲੋ ਸ਼ਿਕਾਂ ਦੀ ਪਸ਼ੂ ਛੱਡਣਾ ਤਾਂ ਦੁੱਧ ਘਟਦਾ ਹੈਗਾ ਬਾਈ ਸਹੀ ਯਾਰ ਜਿਆ ਮਨ ਟਾਈਮ ਲੱਗਣ ਨਾਲ ਤੇ ਇਹ ਆਪਾਂ 650 ਤੀ ਉਹਦੇ ਪਹਿਲਾਂ ਆਪਣੀ ਖਾਲੀ ਕਰੀ 550 ਤੀ ਸੋਈ 550 ਤੇ ਸਵੇਰੇ ਖਾਲੀ ਕਰੀ ਵੀ ਸੀਗੀ ਤੇ ਤੁਸੀਂ ਸ਼ਾਮ ਨੂੰ 6 ਵਜੇ ਸ਼ਾਇਦ ਬੱਚਾ ਸ਼ਰਾਦਾ ਪਤਾ ਨਹੀਂ 5 ਮਿੰਟ ਰਹਿੰਦੇ ਤੇ ਇਹਦਾ ਪਹਿਲੇ ਟਾਈਮ ਆਪਾਂ 6 ਵਜੇ ਚੋਂਦੇ ਸੀਗੇ ਹਾਂ ਪਹਿਲੇ ਟਾਈਮ 8 ਕਿਲੋ 900 ਗ੍ਰਾਮ ਹੋਇਆ ਜੀ ਤੇ ਉਸ ਤੋਂ 8 ਕਿਲੋ ਸ਼ਾਇਦ ਦੂਜੇ ਟਾਈਮ 150 ਬਣੇ 200 ਇਹੋ ਜਿਹਾ ਕੁਝ ਹੋਇਆ ਤੇ ਤੀਜੇ ਟਾਈਮ ਮੰਨ ਲਓ ਕੱਲ 30 ਗ੍ਰਾਮ ਘਟਦਾਈ 8.5 ਕਿਲੋ ਹੋ ਗਿਆ ਤੇ ਸਵੇਰੇ ਸਾਨੂੰ ਪਤਾ ਥੋੜੀ ਜੀ ਅਪਸੈਟ ਦਾ ਦੋ ਟਾਈਮ ਹੋਗਾ ਇੱਕ ਦਾ ਦੂਜੇ ਟਾਈਮ ਵੀ ਹੋਈ ਆ ਤੇ ਸਵੇਰੇ ਦਾ ਸਾਨੂੰ ਪਤਾ ਹੀ ਆ ਮੰਨ ਕੇ ਚੱਲੋ ਉਹ ਗਲਤੀ ਹੋ ਗਈ ਜਿਹੜੀ ਮੰਨ ਲਾ ਪੱਲੇਟੀ ਧਰਤੀ ਸੀ ਉਹ ਮਾਣਾ ਦਾਸੀ ਦਿਓ ਵੀ ਆਹ ਲੇਟੀ ਉਹਨਾਂ ਮੰਨ ਕੇ ਚੱਲੋ ਯਾਰ ਲੇਟੀ ਬਾਈ ਰਾਤ ਨੂੰ ਧਰਦੇ ਸੀ ਉਹ ਮਾਤਾ ਨੂੰ ਕਿਤੇ ਨਹੀਂ ਪਤਾ ਲੱਗਿਆ ਉਹਨੇ ਸਵੇਰੇ ਜਾ ਕੇ ਮੇਥੋਂ ਪਹਿਲਾਂ ਆਉਂਦੇ ਆਣੇ 4 ਵਜੇ ਮੰਨ ਲਓ ਵੀ 4.5 ਲੇਟੀ ਧਰਤੀ ਤੇ ਲੇਟੀ ਖਾ ਕੇ ਮੱਝ ਦਾ ਬੰਡਣਾ ਰਿੱਜੇ ਵੀ ਨਾਲ ਪਸੂ ਤੇ ਫਿਰ ਉਹ ਦੂਆ ਸੰਨੀ ਨਾ ਰੱਜਲੀ ਇਹ ਮਿਲਦੀ ਆਏ ਜਿਵੇਂ ਆਮ ਲੋਕ ਪਹਾੜੇ ਤੇ ਕਹਿੰਦੇ ਕੋਈ ਆਪਾਂ ਚਾੜ ਤੇ ਕਹਿੰਦੇ ਮਤਲਬ ਜਿਵੇਂ ਬੱਚੇ ਦੇ ਪਛਮਗੀ ਮੂਰੇ ਹਰਾ ਪੱਠਾ ਪਾ ਕੇ ਹਨ ਤੇ ਮਤਲਬ ਦਾਣਾ ਰਾ ਕੇ ਆਪਾਂ ਬੈਠ ਜਾਂਦੇ ਚੂਣ ਤੇ ਹੁਣ ਚੁਆਈ ਦੇ ਮਾਰੇ ਤਾਂ ਕਰਕੇ ਮੂਰੇ ਆਪਾਂ ਮਤਲਬ ਆਪਣੇ ਪਿਤਾ ਨੂੰ ਘੁੰਮਦੇ ਸੀਗੇ ਤੇ ਵੀ ਐਂ ਕਰਕੇ ਹਿੱਲੇ ਨਾ ਪਸੂ ਵੀ ਨਾਲ ਦੀ ਨਾਲ ਲਾਲਚ ਨਾ ਲੱਗਿਆ ਰਹੀ ਤੇ ਉਹ ਥੋੜਾ ਜਿਹਾ ਅਪਸੈਟ ਹੋ ਗਈ ਕੋਈ ਗੱਲ ਨਹੀਂ ਉਹ ਜਿਹੜਾ ਕਿਲੋ 1.5 ਕਿਲੋ ਦਾ ਤੇ ਘੱਟਦਾ ਹੁਣ ਕਰਜੂ ਪੂਰਾ ਤਾਂ ਕਰਕੇ ਨਹੀਂ ਤਾਂ ਫਾਈਨਲ ਕਰਤੀ ਸੀਗੀ ਮੰਨ ਲਓ 17 ਕਿਲੋ ਦੀ ਐਵਰੇਜ ਤੇਰੀ ਆ ਗਈ ਸੀ ਉਹ ਤਾਂ ਕਰਕੇ ਆਪਾਂ ਕਦੇ ਕਈ ਭਰਾ ਕਹਿੰਦੇ ਵੀ ਕਿਤੇ ਬੈਕ ਮਾਰ ਗਈ ਜਾਂ ਕੋਈ ਚੱਕਰ ਤਾਂ ਕਰਕੇ ਆਪਾਂ 5 ਮਿੰਟਾਂ ਗੰਗ ਦੀ ਫੇਰ ਕਰਵਾ ਵੀ ਚੱਲ 5 ਮਿੰਟਾਂ ਗੰਗ ਦੀ ਦਿਖਾ ਹਾਂ ਕਿਉਂਕਿ ਇਹ ਤਾਂ ਰੁਟੀਨ ਦੇ ਵਿੱਚ ਬਾਈ ਚੱਲਦੀਆਂ ਹਾਂ ਹਾਂ ਵੀ ਦੁੱਧ ਤਾਂ ਵਧੀਆ ਜੱਲੀਆਂ ਜਾਂਦੇ ਹਾਂ ਹਾਂ ਮੂੰਹ 6 ਦੰਦ ਦਾ 2 ਦੰਦ ਦਾ ਮੰਨ ਠੀਕ ਆ ਪਹਿਲੇ ਸੂਏ ਨੂੰ 2-3 ਮਹੀਨੇ ਹੋ ਗਏ ਥੋੜਾ ਜਿਹਾ ਸੁਣ ਪਤਾ ਇੱਕ ਥੋੜੇ ਮੌਸਮ ਅਫਸੈਟ ਹੋਣਾ ਠੰਡ ਜਾਦੀ ਆਗੀ ਬਾਈ ਉਹਦਾ ਕਰਕੇ ਅੱਗੇ ਜਾਂਦਾ ਉਸੀ ਦੇ ਨਾਲ ਅੱਛਾ ਪਹਿਲੇ ਸੂਏ ਨੇ 15 ਲੀਟਰ ਦਿੱਤਾ 15 ਲੀਟਰ ਦੋਂਦੀ ਨੇ ਦੋਂਦੀ ਨੇ ਹਾਂਜੀ ਠੀਕ ਆ ਤੇ ਇਹ ਆ ਗਈ ਆਪਣੇ ਤਰਨਾੜ ਤਰਨਾੜ ਦੀ ਮੂੰਹ ਹੇ ਸੇ ਦੰਦ ਹਲੇ ਵੀ ਬਾਈ ਮੂੰਹ ਸੇ ਦੰਦ ਹੁੰਦਾ ਹੀ ਸੇ ਦੰਦ ਇਹ ਗੱਲ ਕਰ ਰਹੇ ਚੁ ਆਈ ਦਾ ਟਾਈਮ ਨਹੀਂ ਤਾਂ ਪਟਕੇ ਵੀ ਦਿਖਾ ਦਿੰਦੇ ਆਪਾਂ ਦੰਦ ਸਵੇਰੇ ਤਾਂ ਲਾਈਵ 'ਚ ਦਿਖਾਏ ਲਾਈਵ ਦੇ ਵਿੱਚ ਦਿਖਾਏ ਹਾਂ ਆਪਾਂ ਨੂੰ ਆਇਆ ਵੀ ਮੰਨ ਕੇ ਚਲੋ ਹੁਣ ਪਸ਼ੂ ਅਫਸੈਟ ਹੋ ਜਾਊਗਾ ਫਿਰ ਥੋੜਾ ਜਿਹਾ ਸਹੀ ਗੱਲ ਆ ਹਾਂ ਤੇ ਇਹਦੇ ਮਗਰ ਬੱਚਾ ਇਹਦੇ ਮਗਰ ਬੱਚਾ ਬਾਈ ਬੱਚੇ ਦੋਨਾਂ ਮਗਰ ਪਹਿਲੇ ਸੂਈ ਦੀ ਦੀ ਮਗਰ ਉਹ ਖੜੀ ਜਾਗੀ ਕੱਟੀ ਉਹ ਹੈਗੀ ਆ ਬਾਈ ਮੱਲ ਫਾਰਮ ਦਲਚੀ ਕਹਿੰਦੇ ਮੇਜਰ ਵੀਰ ਵਰਗਿਆਂ ਦੇ ਤਿੰਨ ਨੰਬਰ ਬੋਲਦੇ ਅੱਛਾ ਮੱਲ ਫਾਰਮ ਦਲਚੀ ਗਏ ਉਹਨਾਂ ਦੀ ਹੈਗੀ ਹਾਂ ਉਹ ਸ਼ਾਇਦ ਮਲਕੀ ਮੱਝ ਦਾ ਬੱਚਾ ਤਿੰਨ ਨੰਬਰ ਬੋਲ ਠੀਕ ਹੈ ਤੇ ਉਹ ਉਹਦੀ ਧੀ ਹੈਗੀ ਇਹ ਨਹੀਂ ਉਹ ਉਹ ਕੱਤੀ ਪਹਿਲੇ ਸੂਏ ਦੀ ਇਹਦੀ ਹੈ ਪਹਿਲੇ ਸੂਏ ਦੀ ਇਹਦੀ ਹਾਂਜੀ ਇਹਦੀ ਬਾਈ ਤਿੰਨ ਨੰਬਰ ਸਾਂ ਦੀ ਤਿੰਨ ਨੰਬਰ ਸਾਂ ਦੀ ਹਾਂ ਠੀਕ ਹੈ ਇਹ ਆਪਾਂ ਸੀਮਨ ਲਵਾ ਸੀ ਪਰ ਆਪਾਂ ਆਪਾਂ ਨੂੰ ਸ਼ੌਂਕ ਕਰਕੇ ਆਪਾਂ ਡਾਇਰੈਕਟ ਗਏ ਸੀ ਆਪਣਾ 10000 ਰੁਪਿਆ ਲੱਗਿਆ ਸੀ ਕੋਸਟ ਕਰਾਈ ਪਾੜੇ ਦਾ 6000 ਉਹਨਾਂ ਦੀ ਫੀਸ ਸੀ ਬਾਈ ਬਾਕੀ ਫੀਸ ਕਹਿੰਦੇ ਫਰੋਜ਼ਪੁਰ ਤੋਂ ਅ ਇਹ ਪਹਿਲੇ ਸਵੇਰੀ ਦੀ ਆ ਇਹ ਪਹਿਲੇ ਸਵੇਰੀ ਠੀਕ ਹੈ ਦੇਖ ਸਕਦੇ ਹੋ ਦੋਸਤੋ ਬਹੁਤ ਸੋਹਣੀ ਕੱਟੀ ਆ ਗਈ ਤੇ ਬਾਕੀ ਮਾਰਕਿੰਗ ਵੀ ਐਨ ਜਮਾ ਪ੍ਰੋਪਰ ਆ ਇਹਦੇ ਸਿੰਘ ਦਗਾਤੀ ਸੀਗੇ ਫਿਰ ਇਹ ਬਾਈ ਹਾਂ ਸਿੰਘ ਦਗਾਤੀ ਸੀ ਇਹ ਆਪਾਂ ਬਾਅਦ ਚ ਦੱਸਾਂਗੇ ਆਪਣੇ ਨਾ ਮੰਨ ਕੇ ਚਲੋ ਜਿਹੜੀ ਉਹ ਇਹ ਦੋਨਾਂ ਦੀ ਮਾਂ ਸੀ ਉਹਨੂੰ ਮੋਹਰਾ ਮੱਝ ਨੇ ਟੱਕਰ ਮਾਰ ਕੇ ਮਾਰ ਦੋ ਮਤਲਬ ਜੱਕ ਦੇਣੇ ਆ ਇਸ ਵੀ ਖੁੱਲੀਆਂ ਥਲੀਆਂ ਛੱਡਿਆ ਕਰਾਂਗੇ ਤੇ ਸ਼ੌਂਕ ਨਹੀਂ ਦਗਾਤੀ ਸੀ ਆਪਾਂ ਸਿੰਘ ਅੱਛਾ ਵੈਸੀ ਦਗਾਤੇ ਵੈਸੀ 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 ਬਾਈ ਵੈਸੀ ਠੀਕ ਹੈ ਤੇ ਇਹਦੀ ਉਮਰ ਕਿੰਨੀ ਹੋਊਗੀ ਇਹਦੀ ਉਮਰ ਬਾਈ ਮੰਨ ਕੇ ਚਲੋ ਬੱਸ ਤੁਹਾਨੂੰ ਦੱਸਿਆ ਵੀ ਇਹ ਪਿਛਲੇ 10ਵੇਂ ਮਹੀ 12 13 14 14.5 ਮਹੀਨਾ ਦੀ ਹੋ ਗਈ ਬਾਈ 14.5 ਮਹੀਨੇ ਦੀ ਹੋ ਗਈ ਬਾਕੀ ਆ ਕੁਆਲਟੀ ਰੋ ਵਧੀਆ ਆ ਨਲਵਾਈ ਨਬੂਈ ਹਾਂ ਬਾਕੀ ਸੀਮਾ ਦਾ ਵੀ ਮੰਨ ਕੇ ਚਲੇ ਉਦਾਂ ਹੀ ਹੁੰਦੀਆਂ ਨੇ ਯਾਰ ਮੀਰ ਇਹ ਤਾਂ ਚੰਗੀ ਆ ਨਾ ਹਾਂ ਬਾਈ ਹੁਣ ਸਿਰੇ ਦਾ ਸੀਮਾ ਨੂੰ ਮੰਨ ਕੇ ਚੱਲੋ ਲੱਗਿਆ ਵਾਗਾ ਕਿਉਂਕਿ ਮਲਕੀ ਮੱਝ ਦੀ ਨਾ ਮੰਨ ਕੇ ਚੱਲੋ ਸਾਰੇ ਸੂਏ ਦੀ ਲਾਈਵ ਚੁਵਾਈ ਹੋਈ ਆ 22 ਕਿਲੋ ਦਾ ਪੀਕ ਲੈਵਲ ਰਿਹਾ ਵਾ ਤੇ ਬਾਕੀ ਮੰਨ ਕੇ ਚੱਲੋ ਮੱਝ ਡਰਾਈ ਹੋਣ ਤੱਕ ਵੀ ਬਹੁਤ ਵਧੀਆ ਲੰਬਾ ਦੋਹ ਦਿੱਤਾ ਉਹਨੇ ਤਾਂ ਕਰਦੀ ਬੜੀ ਜੀ ਪਤਾ ਈ ਥੱਲਿਓਂ ਖਾਦ ਕੇ ਝੋਲੀ ਝੋਲੀ ਹਾਂ ਦਿਖਾਉਣੀ ਆ ਦਿਖਾ ਦੋ ਕੋਈ ਜਾਨਾ ਜੱਕ ਜੇ ਜਾਂਦਾ ਝੋਲੀ ਮਤਲਬ ਬਹੁਤ ਵਧੀਆ ਚੇ ਬੈੜੀਆਂ ਆ ਗਈਆਂ ਹਾਂ ਸੀਰ ਹਾਂ ਸੀਰ ਦਾ ਵਾਧੂ ਆ ਐਂ ਤਾਂ ਮੰਨ ਕੇ ਚੱਲ ਕੋਈ ਨਹੀਂ ਕਹਦਾ ਨੇਹਰਾ ਹੋਇਆ ਵਾ ਹਾਂ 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 ਵਗੇਰਾਂ ਜਾ ਕੇ ਕੈਮਰੇ ਕੂਮਰੇ ਚ ਨਾ ਮਾਰੇ ਬੜਾ ਵਧੀਆ ਆਣਾ ਦੇਖ ਕੁਆਲਿਟੀ ਬਹੁਤ ਆ ਬਾਕੀ ਜੇ ਉਹਨੂੰ ਤੋੜ ਕੇ ਦੇਖਣਾ ਤਾਂ ਦੇਖ ਲੋ ਨੇ ਉਹਨੇ ਇਹਦੀ ਇਹ ਹੀ ਲੈ ਲਾ ਉਹ ਥੋੜਾ ਢਾਪ ਦੇਣਾ ਹਾਂ ਕੋਈ ਜੱਕ ਪਰੇਲਾ ਕਰਕੇ ਢਾਪ ਬਸ ਹੁਣ ਤੁਹਾਨੂੰ ਆਪਾਂ ਆ ਚੋ ਕੀ ਇਹ ਬਾਈ ਮੰਨ ਕੇ ਚੱਲੋ ਖੜ ਜਾ ਪੁੱਤ ਹਟ ਜਾ ਕਮਲੀ ਇਹ ਬਾਈ ਮੰਨ ਕੇ ਚੱਲ ਉਹ ਹੀ ਸਾਕੀ ਭੈਣਾਂ ਆ ਗਈ ਆਪਣੇ ਕੋ ਵੱਡੀ ਮਾਝ ਇੱਕ ਬੁੱਢੀ ਮਾਝ ਸੀਗੀ ਮਤਲਬ ਦੋਵੇਂ ਇੱਕੋ ਮਾਂ ਚੁਈਆਂ ਆਪਣੇ ਕੋ ਬੁੱਢੀ ਮਾਝ ਸੀਗੀ ਬਾਈ ਵੱਡੀ ਉਹਦੇ ਉਹਦੇ ਸੀਮਨ ਲਾ ਕੇ ਆਈ ਆਪਣੇ ਕੋ ਸਰਕਾਰੀ ਨਾਬਾ ਯੂਨੀਵਰਸਿਟੀ ਦੇ ਸੀਮੰਦੀ ਨੀਲੀ ਦਾ ਵੀ ਤੋਂ ਮੰਨ ਲਓ ਗ੍ਰੇਡਰ ਦੇ ਵਿੱਚ ਪੈਣ ਸੀ ਅੱਖਾਂ ਸੀਗੀਆਂ ਮੱਥਾ ਸੀਗਾ ਕੱਲੇ ਪੈਰ ਨਹੀਂ ਸੀ ਪੂਛ ਸੀਗੀ ਉਹ ਤੋਂ ਦੋਨੇ ਆਈਆਂ ਮੱਲਾ ਬੀ ਤੀਜੀ ਪੀੜੀ ਹੋਗੀ ਤੇ ਚੌਥੀਆ ਬੱਚਿਆਂ ਵਾਲੀ ਹੋਗੀ ਚੌਥੀਆ ਆਇਆ ਹਾਂ ਚੌਥੀ ਪੀੜੀ ਇੰਨਾ ਚੋਗੀ ਇਹ ਟੈਂਕ ਦੀ ਆ ਬਾਈ ਮੰਨ ਕੇ ਚੱਲੋ ਇਹ ਖੀਰੀ ਝੋਟੀ ਸੂਈ ਸੀਗੀ ਤੇ ਇਹ ਉਸ ਤੋਂ ਬਾਅਦ ਮੰਨ ਕੇ ਚੱਲ ਸੂਕੇ ਦੰਦ ਸਿੱਟ ਗਈ ਆਪਾਂ ਸਵੇਰੇ ਦਾ ਸ਼ਾਇਦ ਦਿਖਾਏ ਸੀਗੇ ਹੁਣ ਗੱਲ ਕਰ ਆਪਸੈਟ ਹੁੰਦੀਆਂ ਥੋੜੀਆਂ ਜਾਂ ਇਹਦੇ ਨਾਲ ਮੰਨ ਕੇ ਚੱਲ ਦੁੱਧ ਵਾਲੇ ਦੰਦਾਂ ਤੋਂ ਨਿੱਕੇ ਆਉ ਹਲੇ ਉਹ ਦੰਦ ਜਿਹੜੇ ਦੋ ਕੱਢੇ ਆ ਮਤਲਬ ਇਹ ਦੋ ਦੰਦਾਂ ਦਾ ਹਜੇ ਉਹ ਪੂਰੇ ਨਹੀਂ ਕਰੇ ਪੂਰੇ ਨਹੀਂ ਕਰੇ ਹਲੇ ਨੀਵੇਂ ਆ ਬਾਈ ਲੇਕਾ ਨਾਨੀ ਚਿਨਾਂ ਦੀ ਫੱਟਿਓ ਹਾਂ ਨਾਨੀ ਨਾ ਤੇ ਕਿਸੇ ਨਾਮੇ ਜੀ ਇਹਦਾ ਵੇਚੀ ਨ ਇਹਦਾ ਭਾਈ ਮੰਨ ਕੇ ਲੋ ਆਪਣੀ ਕੋ 14 ਕਿਲੋ ਰਿਹਾਗਾ ਤੇ 13 ਕਿਲੋ ਲਾਈਵ ਦੇ ਵਿੱਚ ਵੀ ਚਵਾਤਾ ਹੁਣ ਆਪਾਂ ਸੀਗੇ ਪਹਿਲੀ ਵਾਰ ਲਾਈਵ ਮਿਲਕਿੰਗ ਕਰਵਾਈ ਪਸ਼ੂ ਆਪਣੇ ਕੋ ਵਧੀਆ ਸੀ ਪਰ ਪਹਿਲੀ ਵਾਰ ਲਾਈਵ ਮਿਲਕਿੰਗ ਕਰਵਾਈ ਕਰਕੇ ਹਨ ਤੇ ਕਈ ਭਰਾਵਾਂ ਨੇ ਫੋਨ ਵੀ ਲਾਏ ਵੀ ਤੂੰ ਗਲਤੀ કરી ਯਾਰ ਖਾਲੀ ਹੋਣ ਟਾਈਮ ਤਾਂ ਦੁੱਧ ਜਿਆਦਾ ਬਣ ਗਿਆ ਤੇ ਉਸ ਤੋਂ ਬਾਅਦ ਸਾਨੂੰ ਪਤਾ ਇੱਕ ਟਾਈਮ ਬੰਦ ਇੱਕ ਟਾਈਮ ਘਟ ਹੁੰਦੇ ਹੁੰਦਾਗਾ ਤੇ ਮੰਨ ਕੇ ਚੱਲੋ ਜੇ ਆਪਾਂ ਲਾਈਵ ਦੇ ਮੁਤਾਬਕ ਚੱਲੀਏ ਤਾਂ ਸ਼ਾਇਦ ਪਾਉਣੇ ਕਿ 13 ਤੇ ਜੇ ਆਪਾਂ ਖਾਲੀ ਹੋਣ ਤੋਂ ਬਾਅਦ ਦੋ ਡੰਗਾਂ ਦਾ ਦੇਖ ਕੇ ਇੱਕ ਟਾਈਮ ਮੰਨ ਕੇ ਚੱਲੋ ਜਿਵੇਂ 6 ਕਿਲੋ 800 ਕੁਸ ਗ੍ਰਾਮ ਤੇ ਇੱਕ ਟਾਈ ਮਲ 200 ਜਾਏ ਮੈਂ ਕਿ ਇਦਾਂ ਵੀ ਮਤਲਬ ਉਦਾਂ 13 ਕਿਲੋ ਆਪਾਂ ਤਾਂ ਦਿਨ ਦੀ ਐਵਰੇਜ ਦਿਖਾਉਣੀ ਸੀ ਦਿਨ ਦਾ ਇਹ ਤਾਂ 13 ਕਿਲੋ ਆਇਆ ਬਾਈ ਤੇ ਉਹਦਾ ਮੰਨ ਕੇ ਚਲੋ 17 ਕਿਲੋ ਮੰਨ ਲਿਆ ਠੀਕ ਹੈ ਹਾਂ ਇਓਂ ਜਾਨੀ ਰੁਟੀਨ ਚ ਤਾਂ ਵਸ ਚੱਲ ਜੂਗਾ ਨਾ ਰੁਟੀਨ ਚ ਹਾਂ ਵੀ ਪਹਿਲਾਂ ਹੋਣਾ ਯਾਰ ਥੋੜੇ ਠੰਡ ਠੰਡ ਕਰਕੇ ਯਾਰ ਕਈ ਯਾਰ ਕਿਤੇ ਅੱਧਾ ਕਿਲੋ ਮੱਲਾ ਪਈਆ ਯਾਦੇ ਵੀ ਦੇਣੀਆਂ ਘਟ ਵੀ ਜਾਂਦੀਆਂ ਬੱਕੇ ਕਾਂਟ ਨੂੰ ਪਾਣੀ ਲਾਈ ਜਾਂਦੇ ਆ ਉਸ ਤੇ 100 ਰੁਪਏ ਨਹੀਂ ਸਾਰਾ ਸਾਰਾ ਆਰਡਰ ਉੱdre ਦਾ ਬਚਿਆ ਆਰਡਰ ਦਿਖਾ ਦੇ ਮੰਨ ਕੇ ਚੱਲ ਹਾਂ ਆਰਡਰ ਦੋਨਾਂ ਦੀ ਮੰਨ ਕੇ ਚੱਲਾਂ ਇਤਾਂ ਨੇ ਵੀ ਆ ਗਏ ਇਹਦੀ ਥੋੜੀ ਮਾਰਜਿਨ ਬਹੁਤ ਚੰਗੀ ਆ ਹਾਂ ਮਾਰਜਿਨ ਬਹੁਤ ਚੰਗੀ ਆ ਕਿ ਕੰਪੈਕਟ ਆਰਡਰ ਆ ਇਹ ਦੋ ਹਾਂ ਦੋਨਾਂ ਦੇ ਮੰਨ ਕੇ ਚੱਲ ਥੋੜਾ ਜਨਾ ਗੱਲ ਕਰ ਨੇਰਾ ਹੋ ਗਿਆ ਪਾਉਨੇ ਤੋੜ ਕੇ ਦਿਖਾਉਣਾ ਤੂੰ ਤੂੰ ਹੋ ਜਾ ਕੋਈ ਗੱਲ ਨਹੀਂ ਉਧਰ ਮੈਂ ਇਧਰ ਹੀ ਖੜਾ ਫੜ ਨਹੀ ਨਹੀ ਹੋ ਜਾ ਹੋ ਜਾ ਕੋਈ ਚੱਕਰ ਨਹੀਂ ਹਟ ਜਾ ਬਦ ਬੈਕ ਸਾਈਡ ਤੇ ਪਸ਼ੂਆ ਤੁਹਾਨੂੰ ਪਤਾ ਹੀ ਥੋੜੇ ਡੰਗ ਰਹੇ ਜਾਂਦੇ ਆਂ ਬਟੰਗ ਵਾਲਾ ਦਿਖਾ ਦੇ ਬਿੰਦਿਆਂ ਤਾਂ ਹੋ ਜਾਂਦੇ ਕਿੱਧਰ ਜਾਵੜੂ ਇਹ ਦੋਵੇਂ ਚੋਟ ਡੰਗ ਦਰਦੇ ਨੇ ਅੰਦਰ ਵਿੱਚ ਵੀ ਆਪਸਾ ਟੋਲਦਾ ਤਾਂ ਹੀ ਇਹ ਥੋੜਾ ਦੁਖੜ ਮਾਂ ਹਾਂ ਨਹੀਂ ਬਈਆ ਇਹ ਦੋ ਤੇ ਕੱਲ ਇਹ ਥੋੜੀ ਜਿਆਦਾ ਡਰਦੀ ਉਹ ਤਾਂ ਕੱਟ ਇਹ ਥੋੜੀ ਚੰਕਾਈ ਥੋੜੀ ਜਿਆਦਾ ਡਰਦੀ ਆ ਉਹ ਕੱਟ ਦਾਲ ਇਹ ਬੱਚੇ ਦੋਨੇ ਮਗਾ ਕੱਟ ਲਿਆ ਨਾ ਨਹੀਂ ਪੈਸਲ ਦੇ ਨਹੀਂ ਬਾਈ ਸਮੁੰਦਰ ਦੇ ਹਾਂ ਸਮੁੰਦਰ ਦੇ ਸਮੁੰਦਰ ਦੇ ਹਾਂ ਸਮੁੰਦਰ ਦੇ ਇਹ ਆਪਾਂ ਗਰਾਉਂਡ ਕਰਾ ਲਿਆ ਹਾਂ ਬਾਈ ਇਹ ਵੀ ਢੰਡੀਆਂ ਲਾਲ ਸਿੰਘ ਤੋਂ ਆਪਾਂ ਜੀਰੇ ਤੋਂ ਅੱਗੇ ਡਾਇਰੈਕਟ ਦੋਨੇ ਕਰਾ ਕਰਾਸ ਕਰਵਾ ਕੇ ਲਿਆ ਇਸੀ ਇਹ ਵੀ ਦੋਨੇ ਡਾਇਰੈਕਟ ਕਰਾਸ ਹਾਂ ਬਾਈ ਹਾਂ ਹਾਂ ਮਾਇਆ ਮੱਝ ਦਾ ਬੱਚਾ ਤੁਹਾਨੂੰ ਪਤਾ ਹੈ ਪੀਡੀਐਫ ਦੇ ਪਿਛਲੀ ਵਾਰ 4.25 ਕਿਲੋ ਦੇ ਨਜ਼ਦੀਕ ਉਹ ਦੁੱਧ ਕੱਢ ਕੇ ਗਈ ਆ ਤਾਂ ਕਰਕੇ ਹਾਂ ਆਪਾਂ ਸਿਰੇ ਦੇ ਸੀਮਾ ਨਹੀਂ ਮੰਨ ਕੇ ਤੁਹਾਨੂੰ ਲਾਉਣੇ ਹਾਂ ਸ਼ੰਗਾਬਾ ਬੋਲਣਾ ਹੈ ਨਾ ਹਾਂ ਹਾਂ ਠੀਕ ਹੈ ਇਹ ਬੱਚੇ ਹੈ ਕੀ ਸੀ ਨਾ ਬਾਈ ਇਹਦੇ ਮਗਰ ਕੱਟੀ ਆ ਦੋਂਦੀ ਮਗਰ ਉਹਦੇ ਮਗਰ ਕੱਟਾ ਸਮੁੰਦਰ ਦਾ ਇਹਦੇ ਮਗਰ ਇਹ ਟੈਂਕ ਕਾਲੀ ਇਹਦੇ ਮਗਰ ਕੱਟੀ ਆ ਸਮੁੰਦਰ ਦੀ ਵੀ ਹਾਂ ਉਹਦੇ ਮਗਰ ਕੱਟਾ ਉਹਦੇ ਮਗਰ ਕੱਟਾ ਬਾਈ ਠੀਕ ਹੈ ਇਹ ਕੱਟਾ ਆਪਾਂ ਕਿਵੇਂ ਰੱਖਾਂਗੇ ਕੋਈ ਸੇਲ ਕਰਨਾ ਕੱਟਾ ਬਾਈ ਆਏ ਆ ਮੰਨ ਕੇ ਚੱਲੋ ਆਪਾਂ ਨੂੰ ਚੰਗੀ ਮੀਤ ਹੈ ਝੋਟੀ ਜਿਹੇ ਛੇ ਦਿਨ ਦੁੱਧ ਕੱਢਦੀ ਆ ਵੀ ਦੂਜੇ ਸੂਏ ਨੂੰ 20 ਪਲੱਸ ਕਰੂਗੀ ਨਹੀਂ 20 ਨੂੰ ਤਾਂ ਹੱਥ ਮਾਰੂਗੀ ਤੇ ਮਤਲਬ ਆਪਾਂ ਨੂੰ ਆਏ ਆ ਵੀ ਅਗਲੀ ਵਾਰ ਦੇਖਾਂਗੇ ਕਿਉਂਕਿ ਮੱਝ ਨੇ ਵੀ ਨਹੀਂ ਤੋੜਨਾ ਹਾਲੇ ਬੱਚਾ ਤੇ ਜੇ ਕਈ ਯਾਰ ਕੋਈ ਆਪਣਾ ਸਵੱਬ ਬਾਨ ਗਿਆ ਤਾਂ ਚਲੋ ਦੇਖ ਵੀ ਲਵਾਂਗੇ ਤੇ ਨਹੀਂ ਆਪਣਾ ਮਤਲਬ ਆਏ ਵੀ ਅਗਲੇ ਸੂਏ ਮਤਲਬ ਦੁੱਧ ਚੁਆ ਕੇ ਸਾਲ ਦਾ ਕਰਕੇ ਫਿਰ ਵੇਚਾਂਗੇ ਠੀਕ ਆ ਕਿਉਂਕਿ ਆਪਣਾ ਤੁਹਾਨੂੰ ਪਤਾ ਆਪਣੇ ਏਰੀਏ ਦੇ ਵਿੱਚ ਨੀਲੀ ਰਾਇ ਮੱਝਾਂ ਆਣੀ ਆਪਣੇ ਮੋਹਰਾ ਤੇ ਜੇ ਤਾਂ ਹੁਣ ਫਿਰ ਆਏ ਚਲੋ ਡਾਇਰੈਕਟ ਰੂਟ ਤੇ ਹੀ ਬੰਦਾ ਛੱਡ ਦਿੰਦਾ ਸੀਮ ਮਸੂਮ ਨਾਲ ਇੱਦਾਂ ਆਪਣਾ ਤੁਹਾਨੂੰ ਪਤਾ ਖੇਤੀਬਾੜੀ ਦਾ ਕੰਮ ਕਰਕੇ ਇਹਨਾਂ ਨਹੀਂ ਹੁੰਦਾ ਆਪਾਂ ਉਹ ਕੰਮ ਨਹੀਂ ਹੋਣਾ ਹਾਂ ਚਲੋ ਕੰਟੈਕਟ ਕਰਦੇ ਹਾਂ ਨਾ ਹਾਂ ਬਈ ਇਸ ਤਰ੍ਹਾਂ ਵੀ ਕਿਸੇ ਨੇ ਲੈਣਾਗਾ ਆ ਦਿਖਾ ਦੋਗੇ ਹਾਂ ਬਈ ਹਾਂ ਹਾਂ ਜਰੂਰਗੇ ਸਾਹਮਣੇ ਆ ਨਾ ਹਾਂ ਹਾਂ ਇਹ ਜਿਹੜੀ ਮੱਝ ਹੈ ਇਹ ਬਾਈ ਤਿੱਲ ਮੱਝ ਹੈਗੀ ਇਹ ਸਾਰੇ ਭਰਾਵਾਂ ਨੂੰ ਪਤਾ ਸਭ ਦੀ ਦੇਖੀ ਭਾਲੀ ਵੀ ਆ ਇਹ ਅਮਨਦੀਪ ਬਾਈ ਉੱਚੀ ਰੜਕੀ ਤੋਂ ਸਰਦਾਰ ਬਲਵਿੰਦਰ ਸਿੰਘ ਦੇ ਲੜਕਾ ਉਹਨਾਂ ਦੇ ਘਰੋਂ ਆਈ ਵੀ ਹੈਗੀ ਤੇ ਮੰਨ ਕੇ ਚੱਲੋ ਇਹ ਨਾ ਤਿੱਲ ਹੋਗੀ ਇੱਕ ਸਣੋਂ ਬੈਕ ਸਾਈਡ ਤੋਂ ਤੇ ਮਸ਼ਹੂਰ ਮੱਝਾ ਬੀਬੋ ਦੀ ਧੀ ਆ ਜਿਹੜੀ ਹੁਣ ਇਸ ਵਕਤ ਡਾਕਟਰ ਬਲਜਿੰਦਰ ਤੋਲਾ ਕੀ ਦਰਾਜ ਦੇ ਵਿੱਚ ਹਾਂ ਉਹਦਾ ਮਤਲਬ ਰੁੜਕੀ ਵਾਲਿਆਂ ਦੇ ਘਰੇ ਉਹਨਾਂ ਦਿਨਾਂ ਦੇ ਵਿੱਚ ਹੁਣ ਚਲੋ ਚੱਲ ਪਿਆ ਬੂਸਟਨ ਵਗੈਰਾ ਦਾ ਕੋਈ ਹੈ ਨਹੀਂ ਸੀਗਾ ਉਦੋਂ ਉਹਨਾਂ ਦਿਨਾਂ ਤੇ 28 ਕਿਲੋ 640 ਗ੍ਰਾਮ ਉਹਦਾ ਸ਼ੋਕ ਜੰਜੀ ਦੇ ਚੈਨਲ ਤੇ ਰਿਕਾਰਡ ਹੋਇਆ ਉਹ ਬਈ ਬੀਬੋ ਦਾ ਤੇ ਇਹਦਾ ਬਾਈ ਪਿੰਡੀ ਦੇ ਚੈਨਲ ਤੇ ਹੋਇਆ ਵਗਾ ਤਿੰਨ ਕ ਸਾਲ ਚਾਰ ਦੀ ਗੱਲ ਆ <laughs> uh, मतलब पौने 1 पौने 1 की दिशा नजदीक मेरे पुराणी ध्यान ਦੇ ਵਿੱਚ ਤੇ ਜੇ मतलब ਚੌਥੇ ਥਾਂ ਦਾ ਦੁੱਧ ਬਰਾਬਰ ਜੋੜਦੇ ਸੀ 29 ਕਿਲੋ 663 ਗ੍ਰਾਮ ਬਣਦਾ ਸੀ ਭਾਈ ਠੀਕ ਹੈ ਹਾਂ ਤੇ पौने 21 ਕਿਲੋ ਦੁੱਧ ਦੁੱਧ ਦੇਣ ਤਿੰਨ ਸਨਾਂ ਦੇ ਵਿੱਚੋਂ ਕੱਢਿਆ ਇਹਦੀ मतलब ਪਿੰਧੀ ਦੇ ਚੈਨਲ ਤੇ ਲਾਈ ਮਿਲਕਿੰਗ ਹੋਈ ਹੋਈ ਵੀ ਆ ਉਹੀ ਵੀ ਆ ਬਾਈ ਹੋਈ ਵੀ ਆ ਠੀਕ ਹੈ ਤੇ ਹੁਣ ਇਹ ਸੋਇਆਂ ਚ ਹੋ ਗਈ ਹੁੰਦਾ ਹਨਾ ਨਹੀਂ ਭਾਈ ਐਡੇ ਸੂਏ ਨਹੀਂ ਗੀ ਉਹ ਵਿਚਦੀ ਨਾ ਥੋੜੀ ਰਿਪੀਟ ਕਰ ਗਈ ਜਦੋਂ ਮੈਂ ਲੈ ਕੇ ਆਇਆ ਤੇ ਉਹ 2 2.5 ਸਾਲ ਖੜ ਗਈ ਸੀਗੀ ਸੂਏ ਮੰਨ ਕੇ ਚੱਲੇ ਪੰਜ ਛੇਵੇਂ ਕੀ ਆ ਸੂਏ ਨਹੀਂ ਬਾਲੇ ਛੇਵੇਂ ਕੀ ਆ ਛੇਵੇਂ ਕੀ ਦਵਿੰਦਰ origignal ਤੀਜੇ ਸੂਏ ਲੈ ਕੇ ਆਇਆ ਸੀਗਾ ਠੀਕ ਆ ਤੇ ਉਸ ਤੋਂ ਬਾਅਦ ਦੋ ਕਟੀਆਂ ਤੇ ਇੱਕ ਕਟਾ ਤਿੰਨ ਛੇ ਤੇ ਸੱਤਵੇਂ ਸੂਏ ਸੂਏ origignal origignal ਜਿਵੇਂ ਆ ਉਹ ਤੋਂ ਫਿਰ ਇਹ ਆਪਾਂ ਲਿਆਂਦੀ ਸੀਗੀ ਭਾਈ ਆਪਣੇ ਨਾਲ ਉਹਦਾ ਮਤਲਬ ਵਧੀਆ ਮਿੱਤਰਤਾ ਪ੍ਰੇਮ ਆ ਦਵਿੰਦਰ ਦੇ ਨਾਲ ਜਿਹੜੀ ਅਸੀਂ ਤਾਂ ਉਹਨੂੰ ਕ੍ਰਾਂਤੀ 2 ਕਹਿ ਦਿੰਨੇ ਆ ਉਹ ਦਵਿੰਦਰ ਤੋਂ ਪਹਿਲਾਂ ਮੈਂ ਲਿਆਂਦੀ ਸੀ ਜਦੋਂ ਦਵਿੰਦਰ ਕੋ ਕ੍ਰਾਂਤੀ ਮੱਝ ਦਾ ਨੁਕਸਾਨ ਹੋ ਗਿਆ ਤੇ ਚਲੋ ਫਿਰ ਮੈਂ ਉਹਨੂੰ ਕਹਿਤਾ ਵੀ ਐ ਕਰਕੇ ਦਵਿੰਦਰ ਚੱਲ ਕੋਈ ਨਾ ਵੀ ਤੁਸੀਂ ਮਨਸੂਮਣ ਦਾ ਕੰਮ ਆ ਭਈ ਮੈਂ ਮੱਝ ਦੇ ਦਊਗਾ ਚਲ ਤੂੰ ਦਊਗਾ ਤੈਨੂੰ ਉਹਦੇ ਨਾਲ ਗੱਲ ਕਰਕੇ ਉਹਨੂੰ ਨਾਲ ਮਿੱਤਰਤਾ ਕਰਕੇ ਉਹ ਨਹੀਂ ਮੋੜਤੀ ਤੇ ਪਰ ਉਹਨੇ ਵੀ ਆਪਣੀ ਮਤਲਬ ਲਾਜ ਰੱਖੀ ਆ ਉਹਨੇ ਆਪਾਂ ਨੂੰ ਇਹ ਟੱਟੀ ਦੇਤੀ ਉਹਦੀ ਗੱਲ ਕਰਕੇ ਦਿੱਤੀ ਹੁਣੇ ਪਾਉਣਾ ਕੱਟੀ ਮੋੜ ਚ ਉਹਦੀ ਠੀਕ ਆ ਆਪਾਂ ਨੂੰ ਕੱਟੀ ਦੇ ਦਿੱਤੀ ਹਾਂ ਉਹ ਕੱਟੀ ਆ ਖੜੀ ਹੈ ਕ੍ਰਾਂਤੀ ਦੀ ਠੀਕ ਆ ਇਹ ਮੰਨ ਕੇ ਚੱਲੋ ਖਲੀ ਦੀ ਲਾਈਨ ਦੇ ਵਿੱਚੋਂ ਇਹ ਖਲੀ ਲਾਈਨ ਦੇ ਵਿੱਚੋਂ ਖਲੀ ਲਾਈਨ ਦੇ ਵਿੱਚੋਂ ਆ ਇਹ ਉਹ ਕ੍ਰਾਂਤੀ 2 ਦੀ ਆ ਕ੍ਰਾਂਤੀ ਵੱਡੀ ਜਿਹੜੀ ਕ੍ਰਾਂਤੀ origignal ਮੱਝ ਸੀਗੀ ਬਾਈ ਪੀਡੀਐਫ ਤੇ ਮੇਲਿਆਂ ਤੇ ਮਤਲਬ ਦੁੱਧ ਜਿਵਾਉਂਦੀ ਰਹੀ ਹੈ 24 25 24 25 ਹਨਾ ਹਾਂ ਉਹਦੀ ਧੀ ਦੀ ਧੀ ਆ ਉਹ ਇਹਦੀ ਨਾਨੀ ਸੀ ਹਾਂ ਬਾਈ ਠੀਕ ਹੈ ਇਹਦੀ ਉਮਰ ਕਿੰਨੀ ਹੋਗੀ ਇਹਦੀ ਬਾਈ ਮੰਨ ਕੇ ਚੱਲੋ ਯਾਰ ਉਹ ਹੋ ਗਈ ਹੋ ਦੋ ਸਵਾ ਦੋ ਸਾਲ ਸਵਾ ਕਿ ਦੋ ਸਾਲ ਠੀਕ ਹੈ ਅਜੇ ਗੱਬਣ ਤਾਂ ਨਹੀਂ ਕਰਾਈ ਇਹਦਾ ਸੀਮਨ ਲਵਾਇਆ ਹੁਣ ਹਾਂ ਇਹਦਾ ਸੀਮਨ ਬਾਈ ਅਚਲਦੀ ਵੀ ਦਾ ਨੰਬਰ ਨਹੀਂ ਮੇਰੇ ਧਿਆਨ ਦੇ ਵਿੱਚ ਪੂਰਾ ਹੁਣ ਤੇ ਅਚਲਦੀ ਵੀ ਦਾ ਲਵਾਇਆ ਠੀਕ ਹੈ ਤੇ ਇਹ ਜਿਹੜੀ ਇੱਧਰ ਖੜੀ ਹੈ ਇਹ ਬਾਈ ਮੰਨ ਕੇ ਚਲੋ ਮੰਜੀਤ ਰਤਿਆ ਤੋਂ ਮੱਝ ਆਈ ਵੀ ਸੀਗੀ ਉਹ ਮੱਝ ਦਾ 20 ਕਿਲੋ 700 ਗ੍ਰਾਮ ਰਿਕਾਰਡ ਹੋਇਆ ਵਾ ਸੀਗਾ ਉਹ ਆਪਾਂ ਰੱਖੀ ਇਹ ਗਾਂ ਉਹਦੀ ਧੀ ਆਈ ਸੀ ਖਲੀਜੀ ਲੇਨ ਦੇ ਵਿੱਚੋਂ ਉਹਦੀ ਧੀ ਦੀ ਧੀ ਆ ਇਹ ਮਤਲਬ ਹੈ ਉਹ ਮੱਝ ਦੇ ਵਿੱਚ ਹਰਿਆਣੇ ਚੋਂ ਮੱਝ ਆਈ ਵੀ ਸੀ ਠੀਕ ਹੈ ਹਾਂ ਤੇ ਇਹ ਗੱਬਣ ਹੋ ਗਈ ਇਹਨੇ ਤਾਰਾਂ ਦੇਤੀਆਂ ਸੀ ਬਾਈ ਇਹ ਥੋੜੀ ਜੀ ਨਾ ਉਹਦੇ ਛੜਵਾਤੀਏ ਜੀ ਹੀਟ ਬਾਸ ਹੁਣ ਕਰਵਾ ਦਾਂਗੇ ਦੋਨੇ ਇੱਕ ਹੁਣ ਠੀਕ ਹੈ ਕਿ ਜਿਹੜਾ ਇਸ ਤਿੱਲ ਮੱਝ ਦਾ ਬੱਚਾ ਹੈ ਇਹਦਾ ਬਈ ਆਪਣੇ ਕੋਲ ਆ ਕੱਟਾ ਆਇਆਗਾ ਹਾਂ ਇਹ ਦਵਿੰਦਰ ਕੋਲੇ ਜਿਹੜਾ ਮਤਲਬ ਸਾਹ ਨਾ ਉਹ ਦਵਿੰਦਰ ਥੀਮਕੇਰੀਆਂ ਵਾਲੇ ਤੋਂ ਆਇਆ ਉਹਦਾ ਨਾਂ ਅਲੀ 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 ਦਾ ਬੱਚਾ ਅੱਛਾ ਇਹ ਅਲੀ ਦਾ ਬੱਚਾ ਅਲੀ ਦਾ ਬੱਚਾ ਡਾਇਰੈਕਟਰ ਠੀਕ ਹੈ ਤੇ ਇਹ ਵੀ ਆਪਾਂ ਵਿਚਾਰ ਹੈਗੀ ਆ ਵੀ ਦੇ ਦਾਂ ਕਿਸੇ ਨੂੰ ਲੈਣਾ ਹੋਇਆ ਇਹ ਹਾਂ ਬਈ ਇਹ ਰੋਲਾ ਐ ਹਾਲੀ ਮੱਝਾਂ ਨਹੀਂ ਤੋੜਦੇਆਂ ਕਿਉਂਕਿ ਕੱਟਿਆਂ ਦਾ ਸੁਣ ਪਤਾ ਆਪਣਾ ਕੰਮ ਨਹੀਂਗਾ ਤੇ ਕੱਟੇ ਆ ਨਹੀਂ ਆ ਵੀ ਇਹ ਕਹਿਣ ਦੀ ਗੱਲ ਨਹੀਂ ਫੇਕ ਆ ਇਹ ਮੰਨ ਕੇ ਚੱਲੋ ਲਾਈ ਮਿਲਕਿੰਗ ਆਈ ਮੱਜਾਂ ਨਹੀਂ ਹੋਈਆਂ ਮੀਆਂ ਹਾਂ ਇਹਦਾ ਸਾਰੇ ਭਰਾ ਇਹਨੂੰ ਤਾਂ ਜਾਣਦੀ ਹੈਗੀ ਦੀਪ ਪੰਜਾਬੀ ਵਾਲਾ ਕੱਟਾ ਇਹਦਾ ਲੈ ਕੇ ਗਿਆ ਵਾ ਹਾਂ ਲੈ ਕੇ ਗਿਆ ਸੀ ਲੈ ਕੇ ਗਿਆ ਆਪਣੇ ਚੈਨਲ ਦੀ ਵੀਡੀਓ ਹਾਂ ਬਈ ਹਾਂ ਠੀਕ ਆ ਵੀ ਮਤਲਬ ਅਗਲੇ ਸਵੇਰੇ ਚ ਆਪਾਂ ਦੇ ਦਾਂਗੇ ਹਾਂ ਵੀ ਉਦੋਂ ਚਲੋ ਜਦੋਂ ਛੜਤਾ ਜੇ ਕੋਈ ਕਿਸੇ ਨਾਲ ਬਣ ਵੀ ਗਿਆ ਤਾਂ ਆਪਣਾ ਤੇ ਉਦੋਂ ਮਤਲਬ ਦੇ ਦਾਂਗੇ ਜਦੋਂ ਮੱਝ ਅਗਲੀ ਵਾਰ ਹੁਣ ਇਹ ਆਈ ਕਰਵਾਈ ਵੀ ਆ ਜਦੋਂ ਮਤਲਬ ਡਰਾਈ ਹੋ ਗਈ ਉਦੋਂ ਠੀਕ ਹੈ ਉਹਨਾਂ ਟਾਈਮ ਨਹੀਂ ਤੇ ਆਪਾਂ ਜਿਹੜੇ ਇਹ ਬੱਚੇ ਆ ਇਹਨਾਂ ਦੀ ਨੀਲੀ ਰਾਵੀਆਂ ਦੇ ਉਹ ਆ ਬੈਠੇ ਹੈ ਨਾ ਹਾਂ ਉਹ ਆ ਬੈਠੇ ਹੈਗੇ ਇੱਕ ਮਿੰਟ ਮੈਂ ਲਾਈਟ ਵੀ ਲਾ ਦਿੰਦਾ ਥੋੜੀ ਆ ਬੈਠਿਆ ਉਹ ਲੱਟਾ ਹੈਗਾ ਬਾਈ ਤੇ ਮੂੰਹ ਵਾਲਾ ਮੰਡਰਪਾਲ ਦੇ ਲਾਈਟ ਘਟ ਗਿਆ ਇਧਰ ਨੇ ਪਾ ਗਿਆ ਜਿਆਦਾ ਚੱਤੇ ਮੂੰਹ ਦੇ ਬੱਚਾ ਇਹ ਬਾਈ ਮੰਨ ਲਓ ਕੱਟਾ ਹੈਗਾ ਜਿਹੜਾ ਤਰਨਾਟ ਵਾਲੀ ਦਾ ਹਾਂ ਉੱਟ ਪੁੱਤ ਹਾਂ ਤੇ ਆ ਕੱਟੀ ਆ ਗਈ ਟੈਂਕ ਵਾਲੀ ਦੀ ਇਹ ਕੱਟੀ ਆ ਟੈਂਕ ਵਾਲੀ ਦੀ ਹੈ ਹਾਂ ਦੋਨੇ ਸਮੁੰਦਰ ਦੇ ਹਾਂ ਦੋਨੇ ਸਮੁੰਦਰ ਦੇ ਹਾਂ ਭਾਈ ਮਾਰਕ ਨਹੀਂ ਰਹੀ ਸਾਡੇ ਦੀ ਮਾਰਕ ਜੈਨੂਨ ਹਾਂ ਤੇ ਕੋਈ ਓਵਰ ਬਾਈਟ ਨਹੀਂ ਆਈ ਹਾਂ ਤੇ ਬਹੁਤ ਸੋਹਣੀ ਮਾਰਕ ਨਹੀਂ ਆਈ ਹਾਂ ਹਾਂਜੀ ਭਾਈ ਬਹੁਤ ਏੰਗੇ ਬੱਤੇ ਆ ਤੇ ਇਹਨਾਂ ਨੂੰ ਵੀ ਕਿੰਗ ਨਹੀਂ ਹੈ ਕੱਟਾ ਕਿਸੇ ਨੇ ਕੀਦਰਾਂ ਦਾ ਭਾਈ ਨਾਲ ਵੀ ਕੰਟੈਕਟ ਕਰ ਸਕਦਾ ਜਿਹੜੇ ਤੋਂ ਮੈਂ ਗੱਲ ਕਰੀ ਆ ਨਾ ਹਾਂ ਭਾਈ ਉਹ ਤਾਂ ਨਾਲ ਵੀ ਹੋ ਗਈ ਇਹ ਦਰਵਾਜ਼ੇ ਤੋਂ ਮੱਝਾਂ ਦਾ ਖੜੀ ਹੈ। ਇਹ ਬਈ 18 ਕਿਲੋ ਲੋਹ ਤੱਕ ਆਪਣੇ ਕੋਲ ਗਈ ਵੀ ਆ। ਇਹ ਘਰ ਦੀ ਬਰੀਡ ਦੇ ਵਿੱਚੋਂ ਮੱਝ ਆ ਬਹੁਤ ਵਧੀਆ ਮੱਝ ਆ। ਬੱਚੇ ਦੇ ਨਾਲ। ਅਹ ਤੁਹਾਨੂੰ ਮਤਲਬ ਆਪਣੇ ਘਰੋਂ ਸੀਮਨ ਭਰਾ ਭਰਾਮਣੂ ਨਸਲ ਸੋਧੀ ਵੇ ਇਹਦੇ ਵਿੱਚੋਂ ਜੀ। ਠੀਕ ਹੈ। ਹਾਂ ਆ ਥੋੜੀ ਲਾਈਟ ਦੇ ਵਿੱਚ ਪ੍ਰੋਬਲਮ ਸੀ। ਇੱਕ ਮਿੰਟ ਪਛੜ ਕੇ ਦੇਖ ਲੈਨੇ ਆ। ਜੀ ਚਾਂਦਨ ਪੈ ਗਿਆ ਤੁਹਾਨੂੰ। ਦੇਸੀ ਜਾਓ। ਨਹੀਂ ਲਾਈਟ ਦੇ ਵਿੱਚ ਪ੍ਰੋਬਲਮ ਆ। ਵਾਟਰ ਕਿ ਜਗਦੀ ਹੈ ਕੀ ਨਾ? ਨਹੀਂ ਜੀ। ਹਾਂ। ਠੀਕ ਹੈ। ਇਹ ਸੀਮਨ ਇਹਦੇ ਨੂੰ ਰਾਜ ਜੀ। ਇਹ ਮੰਨ ਕੇ ਚੱਲੋ ਯਾਰ ਹੋਊਗੀ ਬਾਈ 5ਵੇਂ 6ਵੇਂ ਸੂਏ। ਪੂਰਾ ਤਾਂ ਧਿਆਨ ਦੇ ਵਿੱਚ ਨਹੀਂ ਆਈ ਨਹੀਂ। ਇਹ ਜਿਹੜਾ ਬੱਚਾ ਇਨਵਰਟਰ ਦੀ ਹੈ ਇਹ ਬੱਚਾ ਇਹਦੇ ਮਗਰ ਵੀ ਬਾਈ ਕਟਾਈ ਇਹ ਖਾਣ ਦਾ ਇਹ ਖਾਣ ਦਾ ਹਾਂ ਭਾਈ ਠੀਕ ਆ ਇਹੋਸੇ ਖਾਣ ਦਾ ਬੱਚਾ ਦਾ ਤੇ ਬਾਕੀ ਇੰਨੇ ਸਾਰੇ ਜੀ ਬਾਈ ਮੋਸੂਲ ਦਾ ਪੱਤ ਜੇ ਸਾਰੀ ਲੈਤੀ ਆ ਵੀ ਤੇ ਮੇਨ ਆਪਾਂ ਤੇ ਬਾਕੀ ਜਿਹੜੇ ਇਹ ਬੱਚੇ ਆ ਜੇ ਬਹੁਤ ਸੋਹਣੇ ਆ ਵੀ ਇਹਦੀ ਮਾਰਕਿੰਗ ਤੁਸੀਂ ਦੇਖ ਸਕਦੇ ਬਹੁਤ ਸੋਹਣੇ ਆ ਤੇ ਬਾਕੀ ਝੋਟੀਆਂ ਵੀ ਸਾਰੇ ਆ ਰਹੀਆਂ ਰਿਕਾਰਡ ਵਾਲੀਆਂ ਵੀ ਆ ਰਹੀਆਂ ਇਹਗਾ ਬੱਚਾ ਵੀ ਹੀਰਕਾ ਵਾਲਾ ਹੈ ਨਹੀਂ ਕਟਾ ਗਰੀਦ ਨਾਲ ਤੁਸੀਂ ਗੱਲਬਾਤ ਕਰ ਸਕਦੇ ਤੇ ਬਰੀਡਿੰਗ ਤੇ ਕੰਮ ਕਰਨ ਲਈ ਬਹੁਤ ਵਧੀਆ ਰਹੂਗਾ ਕਿਉਂਕਿ ਝੋਟੇ ਮੈਨੇ ਜੀਸੀਐਸ ਦੇ ਮੈਦ ਆ ਵੀ 20+ ਕਰੋਸ ਕਰਦੇ ਆ ਨਾ ਤੁਸੀਂ ਗੱਲਬਾਤ ਕਰ ਸਕਦੇ ਹੋ ਸਾਰੇ ਪਾਸੇ ਹੀ ਲੈਂ ਚੰਗੀ ਹੈ ਤੇ ਬਾਕੀ ਪਸ਼ੂ ਸਾਰੇ ਚੰਗੇ ਆਗੇ ਜਿੰਨੇ ਵੀ ਆਗੇ ਸਾਰੇ ਪਸ਼ੂ ਰਿਕਾਰਡ ਵਾਲੇ ਆਗੇ ਬਾਕੀ ਬੜੀ ਵਧੀਆ ਸੀਮਨ ਲਵਾਉਣਾ ਹੈ ਤੇ ਬੱਚੇ ਵੀ ਠੀਕ ਕਿੱਦਾਂ ਲੱਗੇ ਸੋੜਿਆ ਨਹੀਂ ਰਹਾ ਹੋ ਗਿਆ ਗੱਲ ਕਰ ਆਪਾਂ ਨੂੰ ਐ ਕਰਕੇ ਤੇ ਤਾਂ ਕਰਕੇ ਵੀਡੀਓ ਥੋੜੀ ਚੱਲੂ ਕਿਤੇ ਤੇ ਵੀ ਵੀਡੀਓ ਪਰ ਵੀ ਹੋ ਨਹੀਂ ਲੱਗਦੀ ਲੋਗ ਇਨ ਇੱਕ ਵਾਰੀ ਤੇ ਥੋੜਾ ਹਨੇਰਾ ਹੋ ਜਾਂਦਾ ਤੇ ਵੀਡੀਓ ਪਈ ਨਹੀਂ ਇਸ ਲਈ ਆਉਣ ਆਪਾਂ ਵੀਡੀਓ ਰੋਕਦੇ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਬਚਨ ਬਾਅਦ ਵੀ ਆਉਣੇ ਲੱਗਦਾ ਉਸਾਂ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ